ਹੈਲੋ ਜੀ, sat Shri akal ji. Welcome ਆ ਜੀ ਤੁਹਾਡਾ ਮੇਰੇ YouTube channel ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? I hope ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਵਲੌਗ ਆਪਾਂ ਸ਼ੁਰੂ ਕਰ ਰਹੇ ਹਾਂ ਸੁਬਾਹ ਦੇ ਟਾਈਮ ਤੋਂ।
ਔਰ ਅੱਧੀਆਂ ਖੱਡਿਆਂ ਦੀਆਂ ਪਈਆਂ।
ਇੱਥੇ ਨੂਰ ਤੋਂ ਸ਼ੁਰੂ ਕਰ ਰਹੇ ਹਾਂ ਜਾਣੀ ਆਪਾਂ। ਇੱਥੇ ਨੂਰ ਨੂੰ ਅੱਜ ਸੀਗੀ ਛੁੱਟੀ ਤੇ ਬੁੱਧਵਾਰ ਦਾ ਵਲੌਗ ਆ ਇਹ, ਜਿਸ ਦਿਨ ਤੋਂ ਮੈਂ ਸ਼ੁਰੂ ਕੀਤਾ ਗਾ।
ਹੂੰ, ਕਿਧਰ ਗਈ ਉਹ ਡਿੰਮੀ ਗਿਆ ਨਾ ਤੇਰੀ ਵਾਲੀ ਵੱਡੀ ਕਾਰ।
ਇੱਥੇ ਨੂਰ ਆਪਣੀਆਂ ਸਾਰੀਆਂ ਜਿੰਨੀਆਂ ਵੀ ਇਹਦੀਆਂ ਖੇਡਾਂ ਸੀ, ਸਾਰੀਆਂ ਕੱਢੀ ਬੈਠੀ ਆ।
ਜਾ ਲੈ ਆ।
ਕੁਛ ਕੁ ਇਹਦੀਆਂ ਖੇਡਾਂ ਉੱਧਰ ਪਈਆਂ ਨੇ, ਉਹੀ ਇਹ ਮੰਗ ਰਹੀ ਸੀਗੀ। ਅਤੇ ਉਸ ਦਿਨ ਹੀ ਆਏ ਸੀ ਮੇਰੀ ਮੰਮੀ ਅਤੇ ਅਸੀਂ ਦੋਨਾਂ ਨੇ ਮਾਵਾਂ ਧੀਆਂ ਨੇ ਬਹਿ ਕੇ ਖੂਬ ਗੱਲਾਂ ਕੀਤੀਆਂ ਨਾ। ਹੁੰਦਾ ਹੀ ਆ, ਮਾਂ ਮਾਂ ਨਾਲ ਦੁੱਖ ਸੁੱਖ ਹੈ ਨਾ ਜਿਹੜਾ ਆਪਾਂ ਕਰਦੇ ਹਾਂ, ਉਹ ਆਪਾਂ ਹੋਰ ਕਿਸੇ ਨਾਲ ਨਹੀਂ ਕਰ ਸਕਦੇ ਹੈ ਨਾ। ਇੱਕ ਮਾਂ ਹੀ ਹੁੰਦੀ ਹੈ ਜਿਹਦੇ ਨਾਲ ਆਪਾਂ ਹਰ ਇੱਕ ਗੱਲ ਆਪਣੀ ਸੁੱਖ ਵਾਲੀ, ਦੁੱਖ ਵਾਲੀ ਹੈ ਨਾ, ਕੋਈ ਵੀ ਆਪਾਂ ਸ਼ੇਅਰ ਕਰ ਸਕਦੇ ਹਾਂ। ਕਹਿੰਦੇ ਹੁੰਦੇ ਆਪਾਂ ਜੇ ਸੁੱਖ ਵਾਲੀ ਗੱਲ ਕਿਸੇ ਨਾਲ ਸ਼ੇਅਰ ਕਰਾਂਗੇ ਤਾਂ ਹੈ ਨਾ ਅਗਲਾ ਆਪਾਂ ਨੂੰ ਬਾਅਦ 'ਚ ਕਹਿੰਦੇ ਨਿੰਦਿਆ ਕਰਨ ਲੱਗ ਜਾਂਦਾ ਹੈ ਨਾ ਵੀ ਇਹ ਐਂ ਆ, ਇਹ ਐਂ ਆ। ਜੇ ਹੁਣ ਆਪਾਂ ਦੁੱਖ ਵਾਲੀ ਕਰਾਂਗੇ ਤਾਂ ਅਗਲਾ ਬਾਅਦ 'ਚ ਮਜ਼ਾਕ ਬਣਾਉਣ ਲੱਗ ਜਾਂਦਾ। ਇੱਕ ਮਾਂ ਹੀ ਹੁੰਦੀ ਹੈ ਜੋ ਆਪਣੇ ਹੈ ਨਾ ਬੱਚੇ ਦੀ ਹਰ ਇੱਕ ਸੁੱਖ ਦੁੱਖ 'ਚ ਹੈ ਨਾ ਆਪਣੇ ਨਾਲ ਖੜ੍ਹੀ ਹੁੰਦੀ ਹੈਗੀ। ਅਤੇ ਮੇਰੀ ਮੰਮੀ ਮੇਰੇ ਕੋਲ ਬਹੁਤ ਟਾਈਮ ਬਾਅਦ ਆਉਂਦੇ ਆ, ਬਹੁਤ ਘੱਟ ਆਉਂਦੇ ਆ ਮੇਰੇ ਕੋਲ। ਅਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ। ਅਤੇ ਲਓ ਜੀ, ਇਹ ਹੈਗੀ ਆ ਉਸ ਦਿਨ ਸ਼ਾਮ ਦੀ ਵੀਡੀਓ। ਇਹਨਾਂ ਦੇ ਪਾਪਾ ਲੈ ਕੇ ਆਏ ਸੀਗੇ ਇਹ ਤਿੰਨ ਚੀਜ਼ਾਂ, ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਨ ਲੱਗੀ ਸੀ। ਮੈਂ ਕਿਹਾ ਕਈ ਵਾਰੀ ਮੇਰੇ ਕਿਸੇ ਭੈਣ ਨੂੰ, ਕਿਸੇ ਵੀਰ ਨੂੰ ਹੈ ਨਾ ਕੋਈ ਵੀ ਇੱਦਾਂ ਦੀ ਪ੍ਰੋਬਲਮ ਹੋਵੇ ਤਾਂ ਤੁਸੀਂ ਜ਼ਰੂਰ ਇਹ ਚੀਜ਼ ਟਰਾਈ ਕਰਿਓ। ਜਿਵੇਂ ਮਿਹਦੇ ਦੀ ਗਰਮੀ ਹੋ ਗਈ ਜਾਂ ਫਿਰ ਜਾਂ ਫਿਰ ਕਿਸੇ ਨੂੰ ਦੂਜੀ ਵੈਸੇ ਹੈ ਨਾ ਸਕਿੰਨ ਦੀ ਪ੍ਰੋਬਲਮ ਰਹਿੰਦੀ ਹੈ, ਜਿਵੇਂ ਹੈ ਨਾ ਗਰਮੈਸ਼ ਨਾਲ ਫਿੰਸੀਆਂ ਵਗੈਰਾ ਨਿਕਲ ਆਉਂਦੀਆਂ ਨੇ ਹੈ ਨਾ, ਅਤੇ ਜਾਂ ਫਿਰ ਜਿਵੇਂ ਲੀਵਰ ਦੀ ਗਰਮੀ ਕਹਿ ਦਿੰਦੇ ਜਾਂ ਕਾ ਪੀਲੀਆ ਹੋਵੇ ਹੈ ਨਾ, ਪੀਲੀਆ ਉਹਦੇ ਵਾਸਤੇ ਤਿੰਨੋਂ ਚੀਜ਼ਾਂ ਬਹੁਤ ਵਧੀਆ ਨੇਗੀਆਂ। ਇਹ ਲਿਆ ਮੈਂ ਮਿੱਟੀ ਦਾ ਮਟਕਾ, ਛੋਟਾ ਜਿਹਾ ਕੁੱਜਾ ਲਿਆ ਗਾ ਮਿੱਟੀ ਦਾ। ਇਹਦੇ ਵਿੱਚ ਪਾਇਆ ਮੈਂ ਡੇਢ ਤੋਂ ਦੋ ਗਲਾਸ ਪਾਣੀ, ਨਾਲ ਹੀ ਲਏ ਨੇ ਇਹ ਸੁੱਕੇ ਆਲੂ ਬੁਖਾਰੇ, ਇਮਲੀ ਅਤੇ ਇੱਕ ਨਾਲ ਇਹ ਹੈਗੀ ਸੀਗੀ, ਨਾਲ ਹੀ ਲਈ ਸੀ ਆਪਾਂ ਨੇ ਇਹ ਕਾਸ਼ਨੀ। ਇਹ ਤਿੰਨੋਂ ਚੀਜ਼ਾਂ ਤੁਸੀਂ ਰਾਤ ਨੂੰ ਭਿਉਂ ਕੇ ਰੱਖਣੀਆਂ ਨੇ ਹੈ ਨਾ। ਬਹੁਤ ਜ਼ਿਆਦਾ ਹਰੇਕ ਦਵਾਈ ਨਾਲੋਂ ਜ਼ਿਆਦਾ ਵਧੀਆ ਅਸਰ ਕਰਦੀ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਅਤੇ ਇਹਦਾ ਭਿਉਣ ਦਾ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ ਹੈ ਨਾ ਵੀ ਚਾਰ ਆਪਾਂ ਨੇ ਲੈਣੇ ਨੇਗੇ ਇਹ ਸੁੱਕੇ ਜਿਹੜੇ ਆਪਣੇ ਕੋਲ ਹੈਗੇ ਆਲੂ ਬੁਖਾਰੇ। ਇਹ ਕਿਸੇ ਵੀ ਪੰਸਾਰੀ ਦੀ ਸ਼ੋਪ ਤੋਂ ਤੁਹਾਨੂੰ ਆਮ ਮਿਲ ਜਾਣਗੇ। ਅਤੇ ਚਾਰ ਇਹ ਲੈਣੇ ਆ ਆਪਾਂ ਨੇ ਆਲੂ ਬੁਖਾਰੇ, ਤਕਰੀਬਨ ਇਹ ਵੀ ਡੇਢ ਤੋਂ ਦੋ ਗਲਾਸ ਇਹਦਾ ਬਣ ਜੂਗਾ ਇੰਨੀਆਂ ਚੀਜ਼ਾਂ ਦਾ। ਚਾਰ ਆਲੂ ਬੁਖਾਰੇ ਲੈਣੇ ਆ ਅਤੇ ਤਿੰਨ ਤੋਂ ਚਾਰ ਲੈਣੇ ਨੇ ਆਪਾਂ ਨੇ ਇਮਲੀ ਦੇ ਜਿਹੜੇ ਬੀਜ ਹੁੰਦੇ ਆ, ਉਹ ਲੈਣੇ ਨੇ ਹੈ ਨਾ। ਅਤੇ ਜਿਹੜੇ ਇਹ ਹੈ ਨਾ ਆਪਾਂ ਲਿਆ ਕੇ ਰੱਖਦੇ, ਜਿਵੇਂ ਮੇਰੇ ਕੋਲ ਪੋਲੀਥੀਨ 'ਚ ਹੈਗਾ ਸੀ, ਤੁਸੀਂ ਇੱਦਾਂ ਇਹਨੂੰ ਕਿਸੇ ਵੀ ਬੰਦ ਢੱਕਣ ਵਾਲੇ ਡੱਬੇ 'ਚ ਕੱਢ ਕੇ ਫਰਿੱਜ ਵਗੈਰਾ 'ਚ ਜਾਂ ਤੁਸੀਂ ਬਾਹਰ ਵੀ ਰੱਖ ਦੋਗੇ ਨਾ, ਤਾਂ ਇਹਦਾ ਕੋਈ ਉਹ ਨਹੀਂ ਹੈਗਾ। ਅਤੇ ਵੈਸੇ ਮੈਂ ਇਹਨਾਂ ਨੂੰ ਫਰਿੱਜ ਦੇ ਵਿੱਚ ਹੀ ਰੱਖੂੰ, ਕਿਸੇ ਡੱਬੇ ਦੇ ਵਿੱਚ ਪਾ ਕੇ। ਆਹ ਦੇਖੋ, ਚਾਰ ਆਪਾਂ ਨੇ ਲੈਣੇ ਨੇ ਇਮਲੀ ਦੇ ਬੀਜ, ਤੁਸੀਂ ਅੰਦਾਜ਼ੇ ਜਿਹੇ ਨਾਲ ਹੀ ਲੈ ਲਿਓ ਵੀ ਚਾਰ ਤੋਂ ਪੰਜ ਹੋ ਜਾਣ। ਇਹਦਾ ਕੋਈ ਐ ਨੁਕਸਾਨ ਨਹੀਂ ਹੈਗਾ ਜੀ ਵੀ ਇੱਕ ਅੱਧੀ ਚੀਜ਼ ਆਪਣੇ ਕੋਲੇ ਵੱਧ ਘੱਟ ਵੀ ਪੈ ਜੂ, ਇਹ ਚੀਜ਼ਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਅਤੇ ਇੱਕ ਚਮਚਾ ਆਪਾਂ ਨੇ ਇਹ ਲੈਣਾ ਕਾਸ਼ਨੀ ਦਾ ਹੈ ਨਾ।
ਇਹ ਤਿੰਨੇ ਚੀਜ਼ਾਂ ਆਪਾਂ ਨੇ ਰਾਤ ਨੂੰ ਭਿਉਂ ਕੇ ਰੱਖਣੀਆਂ। ਸੁਬਾਹ ਆਪਾਂ ਨੇ ਨਿਰਣੇ ਕਾਲਜੇ ਇਹ ਪਾਣੀ ਨੂੰ ਨਾ ਚੰਗੀ ਤਰ੍ਹਾਂ ਨਿਚੋੜ ਲੈਣਾ ਗਾ ਕਿਸੇ ਪੁਣਨੀ ਦੇ ਨਾਲ ਜਾਂ ਕਿਸੇ ਹੈ ਨਾ ਸੂਤੀ ਕੱਪੜੇ ਦੇ ਨਾਲ ਹੈ ਨਾ, ਬਿਲਕੁਲ ਐਨ ਚੰਗੀ ਤਰ੍ਹਾਂ ਤੁਸੀਂ ਇਹਨੂੰ ਪੁਣ ਲੈਣਾ ਗਾ। ਪੁਣ ਕੇ ਤੁਸੀਂ ਇਹ ਨਿਰਣੇ ਕਾਲਜੇ ਪੀਣਾ। ਇੱਕ ਘੰਟਾ ਤੁਸੀਂ ਨੇ ਹੈ ਨਾ ਚਾਹ ਵਗੈਰਾ ਕੁਛ ਨਹੀਂ ਲੈਣਾ ਹੈਗਾ। ਇੱਕ ਤੋਂ ਹੈ ਨਾ ਅੱਧੇ ਤੋਂ ਇੱਕ ਘੰਟੇ ਦੇ ਵਿੱਚ ਹੈ ਨਾ, ਇੱਕ ਘੰਟਾ ਤਾਂ ਲਾਜ਼ਮੀ ਹੋਵੇ ਤੁਸੀਂ ਚਾਹ ਵਗੈਰਾ ਨਹੀਂ ਪੀਣੀ ਹੈਗੀ। ਜੇਕਰ ਤੁਸੀਂ ਅਵੋਇਡ ਕਰ ਸਕਦੇ ਹੋ, ਚਾਹ ਅਵੋਇਡ ਵੀ ਕਰ ਸਕਦੇ ਹੋ ਹੈ ਨਾ, ਅਤੇ ਪਰ ਇਹ ਚੀਜ਼ ਨਾ ਬਹੁਤ ਵਧੀਆ ਅਸਰ ਕਰਦੀ ਕਿਸੇ ਨੂੰ ਵੀ ਲੀਵਰ ਦੀ ਗਰਮੀ ਆ ਜਾਂ ਫਿਰ ਪੀਲੀਏ ਦੀ ਸ਼ਿਕਾਇਤ ਆ। ਅਤੇ ਲਓ ਲਓ ਜੀ, ਇਹ ਹੈਗੀ ਆ ਨੈਕਸਟ ਡੇ ਦੀ ਵੀਡੀਓ। ਅਸੀਂ ਗਏ ਸੀ ਦਸਵੀਂ 'ਤੇ, ਮੈਂ ਥੋੜ੍ਹੀ ਜਿਹੀ ਕਲਿੱਪ ਲਈ ਸੀ। ਤੁਸੀਂ ਵੀ ਕਰੋ ਜੀ ਗੁਰੂ ਘਰ ਦੇ ਦਰਸ਼ਨ। ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਆਏ ਸੀਗੇ ਹੈ ਨਾ, ਅਤੇ ਉਹਨਾਂ ਨੇ ਆਹ ਜਿਹੜਾ ਇੱਥੇ ਹੈਗਾ ਪਿੱਪਲ, ਇਹਦੇ ਨਾਲ ਉਹਨਾਂ ਨੇ ਆਪਣਾ ਜਿਹੜਾ ਘੋੜਾ ਵਾ ਉਹ ਬੰਨ੍ਹਿਆ ਸੀਗਾ ਇੱਥੇ ਆ ਕੇ ਉਹਨਾਂ ਨੇ। ਅਤੇ ਤੁਸੀਂ ਵੀ ਕਰੋ ਜੀ ਗੁਰੂ ਘਰ ਦੇ ਦਰਸ਼ਨ ਹੈ ਨਾ। ਬਾਬਾ ਜੀ ਮਿਹਰ ਕਰਨ, ਹਰ ਇੱਕ ਦੇ ਘਰੇ ਖੁਸ਼ੀਆਂ ਅਤੇ ਤੰਦਰੁਸਤੀ ਬਣੀ ਰਹੇ ਹੈ ਨਾ। ਹਰ ਇੱਕ ਦੇ ਜਿਵੇਂ ਹੁਣ ਹਾੜੀ ਦੀ ਫਸਲ ਚੱਲਦੀ ਹੈ, ਹਰ ਇੱਕ ਸੁੱਖ ਸ਼ਾਂਤੀ ਨਾਲ ਜਿਹੜੀ ਹਾੜੀ ਦੀ ਫਸਲ ਆ ਹਰ ਇੱਕ ਦੇ ਘਰੇ ਆਵੇ। ਅਤੇ ਇੱਥੇ ਸਾਡੇ ਦੂਰੋਂ ਦੂਰੋਂ ਵੀ ਜਿਹੜੇ ਲੋਕ ਨੇ ਮੱਥਾ ਟੇਕਣ ਆਉਂਦੇ ਨੇਗੇ, ਆਈ ਦਸਵੀਂ ਭਰਦੀ ਇੱਥੇ ਗੁਰੂ ਘਰ 'ਚ। ਅਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਨਾ ਇੱਥੇ ਆਉਣ ਦੀ, ਜਾਂ ਫਿਰ ਅਸੀਂ ਜਲਦੀ ਆ ਜਾਣਾ। ਇਸ ਵਾਰੀ ਤਾਂ ਅਸੀਂ ਸਾਰੇ ਗੁਆਂਢ ਦੀਆਂ ਭੈਣਾਂ ਦੇ ਤਿੰਨ ਤਿੰਨੇ ਭੈਣਾਂ ਅਸੀਂ ਆਈਆਂ ਸੀਗੀਆਂ। ਅਤੇ ਦੇਖੋ ਜੀ ਆਲੇ ਦੁਆਲੇ ਖੇਤ, ਕਣਕਾਂ ਪੱਕੀਆਂ ਪਈਆਂ, ਬਿਲਕੁਲ ਖੇਤਾਂ ਦੇ ਵਿੱਚ ਰਹਿ ਜਾਂਦਾ ਜਿਹੜਾ ਇਹ ਗੁਰੂ ਘਰ ਆ, ਬਾਹਰ ਬਾਹਰ ਜਾ ਕੇ ਆ।
ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਸਵਾਗਤ ਹੈ ਤੁਹਾਡਾ noor family vlog channel ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ ਸਾਢੇ ਚਾਰ ਦਾ ਟਾਈਮ ਹੋ ਗਿਆ। ਲਾਈਟ ਨਹੀਂ ਹੈਗੀ, ਲਾਈਟ 'ਤੇ ਲੱਗਣ ਲੱਗ ਗਈ ਕੱਟ ਅਤੇ ਮੈਂ ਪੈ ਗਈ ਸੀ, ਮੇਰਾ ਸਿਰ ਦਰਦ ਤੇ ਬਹੁਤ ਹੋ ਰਿਹਾ ਸੀ। ਪਹਿਲਾਂ ਚਲੇ ਗਏ ਜੀ, ਪਹਿਲਾਂ ਚਲੇ ਗਏ ਗੁਰੂ ਘਰ ਦਸਵੀਂ 'ਤੇ ਮੱਥਾ ਟੇਕਣ। ਬਸ ਦੂਰ ਬਹੁਤ ਜ਼ਿਆਦਾ ਸੀਗਾ, ਬਸ ਉੱਥੋਂ ਆਉਂਦੇ ਧੁੱਪ 'ਚ ਆਏ, ਸਿਰ ਦਰਦ ਹੋਣ ਲੱਗ ਗਿਆ। ਪੈ ਜਾਂਦੇ ਪਾਣੀ 'ਚ। ਹਾਂ ਹਾਂ, ਭਰ ਲਈ। ਸਿਰ ਦਰਦ ਹੋਣ ਲੱਗ ਗਿਆ, ਉੱਥੋਂ ਆ ਕੇ ਪੈ ਗਏ। ਇਨਵੈਟਰ ਵੀ ਬਸ ਲੋ ਹੋਣ ਵਾਲਾ, ਕਿਉਂਕਿ ਸੁਬਾਹ ਦੀ ਲਾਈਟ ਚਲੇ ਜਾਂਦੀ ਹੈ ਤਕਰੀਬਨ ਨੌ ਵਜੇ ਨਾਲ, ਅਤੇ ਇੰਨਾ ਟਾਈਮ ਤਾਂ ਕੱਟਦਾ ਨਹੀਂ ਹੈ ਨਾ, ਪੱਖੇ ਚੱਲਦੇ ਰਹਿੰਦੇ ਨੇ ਦੋ, ਤਾਂ ਕਰਕੇ। ਲੱਗਦੇ ਹਾਂ ਜੀ ਹੁਣ ਆਪਾਂ ਸ਼ਾਮ ਦੇ ਕੰਮਾਂ ਕਾਰਾਂ 'ਤੇ। ਹੋਰ ਸੁਣਾਓ ਜੀ, ਕਿਵੇਂ ਸਾਰੇ? ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਫਸਟ ਟਾਈਮ ਦੇਖ ਰਹੇ ਹੋ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਆਪਾਂ ਕਰਦੇ ਹਾਂ ਕੰਮ ਕਾਰ ਸ਼ੁਰੂ। ਕੱਪੜੇ ਧੋਤੇ ਸੀ, ਕੱਪੜੇ ਬਾਹਰੇ ਪਏ ਪਏ ਨੇ, ਆਪਾਂ ਚੱਕ ਕੇ ਲਿਆਉਂਦੇ ਹਾਂ ਅੰਦਰ ਤੇ ਤੈਅ ਕਰਦੇ ਹਾਂ, ਨਾਲ ਹੀ ਭਾਂਡੇ ਵਗੈਰਾ ਵੀ ਸਮੇਟ ਦਿਆਂਗੇ ਜਾਂਦੇ। ਬਣੇ ਰਹੋ ਆਪਣੇ ਬਲੌਗ ਦੇ ਨਾਲ।
ਹਾਂਜੀ, ਬਰਤਨ ਮੈਂ ਕਰ ਦਿੱਤੇ ਨੇ ਸਾਫ਼ ਅਤੇ ਬਰਤਨ ਸਾਰੇ ਸਾਫ਼ ਕਰਕੇ ਚੈੱਕ ਕਰਤਾ ਆਪਣਾ ਖਾਲੀ। ਲਾਈਟ ਹੈ ਨਹੀਂ, ਇਨਵੈਟਰ ਵੀ ਡਾਊਨ ਹੋ ਗਿਆ ਆਪਣਾ। ਅਤੇ
ਅੱਜ ਆਈਆਂ ਸ਼ਿਮਲਾ ਮਿਰਚਾਂ। ਸਾਡੇ ਇੱਧਰ ਬਹੁਤ ਲੱਗਦੀਆਂ ਨੇ ਸ਼ਿਮਲਾ ਮਿਰਚਾਂ, ਆਮ ਹੀ ਲੱਗਦੀਆਂ ਨੇ। ਕਦੇ ਵੀ ਜੇ ਟਰੱਕ ਭਰ ਕੇ ਜਾਂਦੇ ਹੋਏ ਨਾ, ਮੈਂ ਤੁਹਾਨੂੰ ਜ਼ਰੂਰ ਦਿਖਾਊਂ ਵੀ ਇੰਨੀਆਂ ਜ਼ਿਆਦਾ ਸ਼ਿਮਲਾ ਮਿਰਚਾਂ ਲੱਗਦੀਆਂ ਨੇ। ਰੇਟ ਵੀ ਨਹੀਂ ਕੋਈ ਇੱਧਰ ਸਾਡੇ ਬੰਨੀ ਇੰਨਾ ਹੈਗਾ ਨਾ ਲੱਗਣ ਕਰਕੇ। ਅਤੇ ਹੁਣ ਆਪਾਂ ਧੋਂਦੇ ਹਾਂ ਬੱਚਿਆਂ ਦੀ ਸਕੂਲ ਯੂਨੀਫਾਰਮ ਅਤੇ ਉਹ ਲੱਗਦਿਆਂ ਨੂੰ।
ਅਤੇ ਲਓ ਜੀ, ਇੱਥੇ ਮੈਂ ਲੱਗੀ ਸੀ ਬੱਚਿਆਂ ਦੀ ਯੂਨੀਫਾਰਮ ਧੋਣ ਸਕੂਲ ਵਾਲੀ, ਅਤੇ ਤਿੰਨਾਂ ਦੀ ਹੈ ਨਾ ਮੇਰੀਆਂ ਬੇਟੀਆਂ ਦੀ ਜਿਹੜੀ ਯੂਨੀਫਾਰਮ ਅਲੱਗ ਅਲੱਗ ਆ, ਕਿਉਂਕਿ ਤਿੰਨੋਂ ਮੇਰੀਆਂ ਬੇਟੀਆਂ ਅਲੱਗ ਅਲੱਗ ਸਕੂਲਾਂ 'ਚ ਪਾ ਰੱਖੀਆਂ ਨੇ ਅਸੀਂ ਨੇ। ਤਿੰਨੋਂ ਦੀ ਯੂਨੀਫਾਰਮ ਦਾ ਜਿਹੜਾ ਕਲਰ ਆ ਸੇਮ ਨਹੀਂ ਹੈਗਾ, ਅਲੱਗ ਅਲੱਗ ਹੈਗਾ। ਅਤੇ ਅੱਗੇ ਵਧਣ ਤੋਂ ਪਹਿਲਾਂ ਹੀ ਜੇਕਰ ਤੁਸੀਂ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਵੀ ਕਰਕੇ ਜਾਇਓ ਵੀ ਕਿੱਦਾਂ ਦੀ ਲੱਗਦੀ ਆ। ਜੇਕਰ ਤੁਹਾਨੂੰ ਕੋਈ ਕਮੀ ਪੇਸ਼ੀ ਵੀ ਲੱਗਦੀ ਹੈ ਤਾਂ ਉਹ ਵੀ ਆਪਦੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਜ਼ਰੂਰ ਮੈਨੂੰ ਦੱਸ ਕੇ ਜਾਇਆ ਕਰੋ, ਹੈ ਨਾ। ਆਪਾਂ ਅੱਗੇ ਤੋਂ ਜਿਹੜੀ ਆਪਦੀ ਕਮੀ ਆ ਨਾ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹੈ ਨਾ ਗਲਤੀ ਹੈ ਨਾ ਦੱਸੇ ਤੋਂ ਹੀ ਪਤਾ ਲੱਗਦਾ ਹੁੰਦਾ, ਆਪਦੇ ਆਪ ਨੂੰ ਆਪਾਂ ਨੂੰ ਨਹੀਂ ਪਤਾ ਲੱਗਦਾ ਹੁੰਦਾ। ਅਤੇ ਲਓ ਜੀ, ਮੈਂ ਲੱਗੀ ਸੀ ਬੱਚਿਆਂ ਦੀ ਯੂਨੀਫਾਰਮ ਧੋਣ। ਕਈ ਵਾਰ ਤਾਂ ਮੈਂ ਪਹਿਲਾਂ ਸਰਫ 'ਚ ਭਿਉਂ ਵੀ ਦਿੰਦੀ ਹੁੰਦੀ ਹਾਂ, ਪਰ ਇੱਥੇ ਅੱਜ ਮੈਂ ਨਹੀਂ ਭਿਉਂਤੀ ਸੀ, ਸਿਰਫ ਬਸ ਸਾਬਣ ਨਾਲ ਹੀ ਬਸ ਇੱਦਾਂ ਜਿਹੜੀ ਯੂਨੀਫਾਰਮ ਆਪਾਂ ਧੋ ਦਾਂਗੇ। ਅਤੇ ਜ਼ਿਆਦਾ ਮੈਲੀ ਨਹੀਂ ਹੁੰਦੀ, ਛੋਟੀਆਂ ਬੇਟੀਆਂ ਦੀ ਦੋ ਦੀ ਹੁੰਦੀ ਆ ਮੈਲੀ, ਵੱਡੀ ਬੇਟੀ ਤਾਂ ਹੁਣ ਸਿਆਣੀ ਆਉਂਦੀ ਹੈ, ਇੰਨੀ ਯੂਨੀਫਾਰਮ ਜਿਹੜੀ ਮੈਲੀ ਨਹੀਂ ਹੁੰਦੀ ਹੈਗੀ। ਅਤੇ ਸ਼ਾਮ ਦਾ ਟਾਈਮ ਜੀ ਇੱਥੇ ਹੋਏ ਪਿਆ ਸੀ, ਬਸ ਮੈਨੂੰ ਇੱਥੇ ਇੱਦਾਂ ਹੀ ਸੀਗਾ, ਕਾਹਲੀ ਸੀ, ਮੈਂ ਕਿਹਾ ਚਲੋ ਵੀ ਆਪਾਂ ਦਾਲ ਸਬਜ਼ੀ ਜਿਹੜੀ ਟਾਈਮ ਨਾਲ ਬਣਾ ਦਈਏ। ਅਤੇ ਕੁਛ ਤਾਂ ਮੱਛਰ ਵਗੈਰਾ ਦਾ ਹੋ ਜਾਂਦਾ, ਕੁਛ ਹੈ ਨਾ ਬੱਚੇ ਨੇ ਸੁਬਾਹ ਜਲਦੀ ਉੱਠਦੇ ਆ ਸਕੂਲ ਜਾਣ ਦੇ ਲਈ, ਵੀ ਚਲੋ ਸ਼ਾਮ ਨੂੰ ਜਲਦੀ ਰੋਟੀ ਪਾਣੀ ਖਾ ਕੇ ਆਪਦਾ ਹੈ ਨਾ ਥੋੜ੍ਹਾ ਟਾਈਮ ਰੈਸਟ ਕਰ ਲੈਂਦੇ ਆ। ਅਤੇ ਬਾਕੀ ਹੁਣ ਤਾਂ ਸਕੂਲ ਦਾ ਕੰਮ ਹੀ ਬੱਚਿਆਂ ਨੂੰ ਇੰਨਾ ਦੱਸਦੇ ਆ ਨਾ, ਅਤੇ ਉਹਨਾਂ ਦਾ ਕੰਮ ਹੀ ਨਹੀਂ ਪੂਰਾ ਹੁੰਦਾ ਵਿਚਾਰੀਆਂ ਦਾ, ਦਸ ਦਸ ਵਜੇ ਤੱਕ ਬੈਠੀਆਂ ਰਹਿੰਦੀਆਂ ਨੇ, ਇੰਨਾ ਜ਼ਿਆਦਾ ਕੰਮ ਹੋ ਜਾਂਦਾ ਉਹਨਾਂ ਦਾ। ਅਤੇ ਅਤੇ ਲਓ ਜੀ, ਬੱਚਿਆਂ ਦੀ ਯੂਨੀਫਾਰਮ ਧੋਤੀ। ਆਹ ਬੇਟੀ ਦੀ ਮੇਰੀ ਦੀ ਜਿਹੜੀ ਵਰਦੀ ਹੈ, ਯੂਨੀਫਾਰਮ ਯਾਨੀ ਇਹਦੀ ਸ਼ਰਟ ਆ ਨਾ, ਅਤੇ ਉਹ ਉਹਦਾ ਕਲਰ ਜਿਹੜਾ ਹੈਗਾ ਉਹ ਵਾਈਟ ਆ ਨਾ, ਉਹਦੇ ਕਰਕੇ ਥੋੜ੍ਹੀ ਜਿਹੀ ਜ਼ਿਆਦਾ ਗੰਦੀ ਜਿਹੀ ਲੱਗਣ ਲੱਗ ਜਾਂਦੀ ਹੈਗੀ। ਮਾੜੇ ਜਿਹੇ ਨਾਲ ਹੀ ਹੱਥ ਜੇ ਬੱਚੇ ਲਾ ਹੀ ਦਿੰਦੇ ਆ ਕੁਛ, ਹੁਣ ਗਰਮੀ ਦਾ ਕਰਕੇ ਹੈ ਨਾ ਪਸੀਨਾ ਆ ਜਾਂਦਾ ਕਈ ਵਾਰੀ, ਹੱਥਾਂ ਨੂੰ ਲਾ ਦਿੰਦੇ ਆ ਅਤੇ ਉਹਦੇ ਨਾਲ ਹੀ ਮੈਲੀ ਜਿਹੀ ਲੱਗਣ ਲੱਗ ਜਾਂਦੀ ਹੈਗੀ। ਅਤੇ ਸਬਜ਼ੀ ਜੀ ਆਪਾਂ ਬਣਾਵਾਂਗੇ ਅੱਜ ਸ਼ਿਮਲਾ ਮਿਰਚਾਂ ਦੀ। ਅਤੇ ਮੈਂ ਕਿਹਾ ਚਲੋ ਇੱਕ ਵਾਰੀ ਪਹਿਲਾਂ ਵਰਦੀ ਧੋ ਕੇ ਆਪਾਂ ਸੁੱਕਣੀ ਪਾ ਦਈਏ। ਕੁਛ ਹੁਣ ਲਾਈਟ ਦੇ ਵੀ ਕੱਟ ਇੰਨੇ ਜ਼ਿਆਦਾ ਲੱਗਦੇ ਆ ਨਾ, ਬਹੁਤ ਜ਼ਿਆਦਾ ਕੱਟ ਲੱਗਦੇ ਆ ਲਾਈਟ ਦੇ। ਅਤੇ ਤਕਰੀਬਨ ਸੁਬਾਹ ਸਾਢੇ ਨੌ ਦਸ ਵਜੇ ਨੂੰ ਲਾਈਟ ਚਲੇ ਜਾਂਦੀ ਆ, ਸ਼ਾਮ ਨੂੰ ਸਾਢੇ ਪੰਜ ਛੇ, ਕਈ ਵਾਰ ਤਾਂ ਸੱਤ ਵੀ ਵੱਜ ਜਾਂਦੇ ਆ ਲਾਈਟ ਆਉਂਦੀ ਨੂੰ, ਕੋਈ ਪੱਕਾ ਟਾਈਮ ਨਹੀਂ ਹੈਗਾ। ਅਤੇ ਇਹ ਜੀ ਜ਼ਰੂਰੀ ਵੀ ਹੋ ਜਾਂਦਾ ਨਾ, ਆਪਾਂ ਇਕੱਲਾ ਇਹ ਨਹੀਂ ਕਹਿੰਦੇ ਵੀ ਗਲਤ ਆ ਨਾ, ਖੇਤਾਂ ਦਾ ਕਰਕੇ ਜਿਵੇਂ ਹੁਣ ਫਸਲ ਆ ਜਿਹੜੀ ਪੱਕੀ ਹੋਈ ਆ, ਸੁੱਕੀ ਆ ਹੈ ਨਾ ਕਣਕ ਹੈ ਨਾ, ਮਾੜੇ ਜਿਹੇ ਨਾਲ ਹੀ ਚੰਗਿਆੜੇ ਨਾਲ ਹੀ ਅੱਗ ਜਿਹੜੀ ਦੂਰ ਤੱਕ ਫੈਲ ਜਾਂਦੀ ਹੈਗੀ। ਅਤੇ ਕੁਛ ਸਾਡੇ ਜਿਹੜੇ ਘਰ ਨੇ ਇੱਧਰ ਖੇਤਾਂ ਵਾਲੀ ਸਾਈਡ ਹੀ ਆ ਜਾਂਦੇ ਨੇ, ਤਾਂ ਕਰਕੇ ਵੀ ਕੁਛ ਜਿਹੜੇ ਲਾਈਟ ਦੇ ਕੱਟ ਲੱਗਦੇ ਆ। ਇਨਵੈਟਰ ਵੀ ਹੈਗਾ ਬਟ ਹੈ ਨਾ ਇਨਵੈਟਰ ਦਾ ਹੁਣ ਜਿਵੇਂ ਆਪਾਂ ਕਹਿ ਦਈਏ ਵੀ ਇੰਨਾ ਟਾਈਮ ਤਾਂ ਕਿੱਥੇ, ਜਿਵੇਂ ਦੋ ਜਾਂ ਪੱਖੇ ਚੱਲਦੇ ਆ, ਬੱਚੇ ਨਾਲ ਆ ਕੇ ਕਈ ਵਾਰੀ ਟੀ ਵੀ ਵਗੈਰਾ ਵੀ ਚਲਾ ਲੈਂਦੇ ਨੇ, ਤਾਂ ਕਰਕੇ ਇਨਵੈਟਰ ਵੀ ਆਪਣੇ ਡਾਊਨ ਹੋ ਜਾਂਦੇ ਨੇਗੇ। ਅਤੇ ਚਲੋ ਜੀ ਕੋਈ ਗੱਲ ਨਹੀਂ, ਆਹੀ ਮਹੀਨਾ ਵੀਹ ਦਿਨ ਆ ਨਾ ਹਾੜੀ ਦੀ ਫਸਲ ਆ, ਚਲੋ ਹਰੇਕ ਭਰਾ ਦੇ ਘਰੇ ਹੈ ਨਾ ਜਿਹੜੀ ਫਸਲ ਆ ਵਧੀਆ ਖੈਰ ਸੁੱਖ ਨਾਲ ਆ ਜੇ। ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨੇ ਆਪਾਂ ਨੂੰ ਇਹ ਫਸਲ ਤੋਂ ਨਾਲ ਹੈ ਨਾ। ਕਿਸੇ ਨੇ ਬੱਚਿਆਂ ਦੇ ਕਾਰਜ, ਕੋਈ ਵਿਆਹ ਵਗੈਰਾ ਕਰਨਾ ਹੁੰਦਾ ਕਿਸੇ ਨੇ, ਕੋਈ ਨਾ ਕੋਈ ਹੈ ਨਾ, ਜਿਹੜਾ ਆਪਦੇ ਘਰ ਵਗੈਰਾ ਦਾ ਆਪਾਂ ਸੋਚਦੇ ਹਾਂ ਵੀ ਆਪਾਂ ਆਹ ਆਪਣੀ ਫਸਲ ਆ ਜੂਗੀ, ਆਪਾਂ ਅੱਗੇ ਆਹ ਚੀਜ਼ ਕਰਾਂਗੇ ਹੈ ਨਾ। ਹਰੇਕ ਨੂੰ ਆਸ ਹੁੰਦੀ ਹੈਗੀ। ਅਤੇ ਜੇ ਆਪਾਂ ਹੈ ਨਾ ਦੂਜਿਆਂ ਦੀ ਸੁੱਖ ਮਨਾਵਾਂਗੇ ਤਾਂ ਆਪਦੇ ਘਰੇ ਵੀ ਸੁੱਖ ਫੇਰ ਹੀ ਰਹਿੰਦੀਆਂ ਹੈ ਨਾ। ਇਹ ਚੀਜ਼ ਹੋ ਜਾਂਦੀ ਹੈਗੀ। ਜੇ ਹੁਣ ਆਪਾਂ ਅੱਜ ਲਾਈਟ ਲਾਈਟ ਕਰੀ ਜਾਵਾਂਗੇ ਵੀ ਬੰਦ ਕਰਦੇ ਆ ਜਾਂ ਕਿਵੇਂ ਵੀ, ਅਤੇ ਪਰ ਉਹ ਜ਼ਰੂਰੀ ਵੀ ਹੋ ਜਾਂਦਾ। ਕੁਛ ਨਹੀਂ ਹੁੰਦਾ, ਆਪਾਂ ਤਾਂ ਮਹੀਨੇ ਵੀਹ ਦਿਨਾਂ ਦੀ ਉਹ ਹੁੰਦੀ ਹੈਗੀ ਨਾ ਵੀਰ ਭਰਾਵਾਂ ਦੀ ਸਾਰਿਆਂ ਦੀ ਇੱਕ ਜਿਹੜੀ ਕਹਿੰਦੇ ਛੇ ਮਹੀਨਿਆਂ ਦੀ ਫਸਲ ਦੀ ਜਿਹੜੀ ਮਿਹਨਤ ਹੁੰਦੀ ਹੈਗੀ। ਅਤੇ ਚਲੋ ਜੀ, ਗੱਲਾਂ ਕਰਦੇ ਕਰਦੇ ਮੈਂ ਯੂਨੀਫਾਰਮ ਆ ਜਿਹੜੀ ਬੱਚਿਆਂ ਦੀ ਧੋਤੀ ਆ। ਜੇਕਰ ਮੇਰੇ ਤੋਂ ਕੁਛ ਬੋਲਣ 'ਚ ਕੋਈ ਗਲਤੀ ਹੋ ਗਈ ਹੋਵੇ ਤਾਂ ਪਲੀਜ਼ ਉਹ ਕਰਿਓ, ਇਗਨੋਰ ਕਰਿਓ। ਅਤੇ ਲਓ ਜੀ, ਯੂਨੀਫਾਰਮ ਅੱਜ ਮੈਂ ਮਸ਼ੀਨ 'ਚ ਤਾਂ ਨਹੀਂ ਸੀ ਕਿਉਂਕਿ ਲਾਈਟ ਦਾ ਕੋਈ ਪਤਾ ਨਹੀਂ ਕਦੋਂ ਆਵੇ। ਮੈਂ ਕਿਹਾ ਚਲੋ ਥੋੜ੍ਹੀ ਥੋੜ੍ਹੀ ਧੁੱਪ ਹੈਗੀ ਆ ਵੀ ਆਪਾਂ ਇਹਨੂੰ ਇੱਦਾਂ ਹੀ ਸੁੱਕਣੀ ਪਾ ਦਿੰਦੇ ਵੀ ਚਲੋ ਨਿਚੜ ਜਾਊਗੀ ਇੱਕ ਵਾਰ ਐਨ ਚੰਗੀ ਤਰ੍ਹਾਂ। ਮੈਂ ਹੱਥ ਨਾਲ ਨਿਚੋੜਤੇ ਸੀ। ਕੁਛ ਕਹਿ ਦਿੰਦੇ ਆ ਕਰਦਿਆਂ ਦਾ ਕੀਤਾ ਹੋ ਜਾਂਦਾ, ਹੁਣ ਹੱਥਾਂ ਨਾਲ ਜਿਵੇਂ ਕੱਪੜੇ ਨਹੀਂ ਧੋਂਦੇ ਇੰਨਾ ਉਹ ਨਹੀਂ ਹੁੰਦਾ ਹੈਗਾ। ਆਹ ਜਿਹੜੇ ਪਹਿਲਾਂ ਪਏ ਨੇ ਕੁਛ ਕੱਪੜੇ ਮੇਰੇ ਸੁਬਾਹ ਦੇ ਧੋਤੇ ਹੋਏ ਸੀਗੇ, ਕੁਛ ਤਾਂ ਮੈਂ ਮੰਜੇ 'ਤੇ ਰੱਖਤੇ ਸੀਗੇ ਅਤੇ ਕੁਛ ਤਾਰ 'ਤੇ ਪਏ ਸੀ ਸੁੱਕਣੇ। ਅਤੇ ਲਓ ਜੀ, ਇੱਥੇ ਮੈਂ ਲੱਗੀ ਸੀ ਸ਼ਿਮਲਾ ਮਿਰਚਾਂ ਕੱਟਣ। ਇਹ ਆਪਣੇ ਗੁਆਂਢ 'ਚ ਹੀ ਲੱਗਦੀਆਂ ਨੇ, ਵੱਡੀ ਦੀ ਨੂੰ ਫੜਾਈਆਂ ਸੀ ਉਹਨਾਂ ਨੇ। ਅਤੇ ਆਪਾਂ ਲੱਗੇ ਸੀ ਸਬਜ਼ੀ ਬਣਾਉਣ ਸ਼ਿਮਲਾ ਮਿਰਚਾਂ ਦੀ। ਅਤੇ ਤੁਸੀਂ ਵੀ ਦੱਸਿਓ ਜੀ ਕਿੱਧਰ ਕਿੱਧਰ ਜਿਹੜੀ ਸ਼ਿਮਲਾ ਮਿਰਚਾਂ ਦੀ ਖੇਤੀ ਹੁੰਦੀ ਹੈ, ਜ਼ਰੂਰ ਦੱਸਿਓ ਕਮੈਂਟ 'ਚ ਆ ਕੇ। ਅਤੇ ਲਓ ਜੀ, ਇੱਥੇ ਇਹਨਾਂ ਦੇ ਪਾਪਾ ਲੈ ਕੇ ਆਏ ਸੀ ਸੈਂਧਾ ਨਮਕ। ਵੈਸੇ ਅਸੀਂ ਪੀਸਿਆ ਪਿਸਵਾਇਆ ਵੀ ਲੈ ਆਉਂਦੇ ਹਾਂ, ਪਰ ਇਸ ਵਾਰੀ ਉਹਨਾਂ ਨੇ ਜਿਹੜਾ ਵੱਡਾ ਆਪਣਾ ਹੁੰਦਾ ਨਾ ਡਲਾ, ਉਹ ਲੈ ਆਏ ਸੀਗੇ ਅਤੇ ਮੈਂ ਕੁੰਡੇ ਦੇ ਵਿੱਚ ਰਗੜ ਰਹੀ ਸੀਗੀ। ਅਤੇ ਲਓ ਜੀ, ਨਾਲ ਹੀ ਆਪਾਂ ਨੇ ਬਣਾ ਲਈ ਆ ਸਬਜ਼ੀ ਸ਼ਿਮਲਾ ਮਿਰਚਾਂ ਦੀ। ਸੁੱਕੀ ਜਿਹੀ ਸਬਜ਼ੀ ਵਧੀਆ ਲੱਗਦੀ ਹੈਗੀ।
ਮੰਮਾ ਪਹਿਲਾਂ ਕਿੱਟੂ ਨੇ ਛੋਟੇ ਹੁੰਦੇ ਸੀ ਵਾਲ।
ਅਤੇ ਲਓ ਜੀ, ਨੂਰ ਆਪਣੀ ਖੇਡ ਰਹੀ ਹੈ ਅਤੇ ਇੱਥੇ ਨੂਰ ਦੇਖੋ ਤੇਲ ਲਵਾ ਰਹੀ ਸੀ ਮੇਰੇ ਤੋਂ, ਨਾਲ ਨਾਲ ਮੇਰੇ ਨਾਲ ਗੱਲਾਂ ਵੀ ਕਰ ਰਹੀ ਸੀਗੀ।
ਹਾਂ, ਕਿੱਡੇ ਕਿੱਡੇ ਮੇਰੇ ਵਰਗੇ। ਇਹ ਛੋਟੀ ਹੁੰਦੀ ਸੀ। ਐ ਵੀ ਹਮਾਰੀ ਇੰਡੀਆ।
ਮੈਂ ਤੇਰੇ ਹੁਣ ਚੁੰਡੀਆਂ ਕਰਦਾ, ਤੇਰੇ ਵਾਲ ਹੋ ਜਾਣਗੇ।
ਲਓ ਜੀ, ਇੱਥੇ ਹੋ ਗਿਆ ਸ਼ਾਮ ਦਾ ਟਾਈਮ ਅਤੇ ਰੋਟੀ ਵਗੈਰਾ ਬਣਾ ਕੇ ਬੱਚਿਆਂ ਨੇ ਰੋਟੀ ਖਾ ਲਈ। ਕਿਚਨ ਵਾਲੇ ਜਿਹੜੇ ਭਾਂਡੇ ਸੀ ਪਹਿਲਾਂ ਵਾਲੇ ਮੈਂ ਸਾਰੇ ਸਾਫ਼ ਕਰਤੇ, ਇਹਨਾਂ ਦੇ ਪਾਪਾ ਨਹੀਂ ਆਏ, ਉਹ ਹੋ ਜਾਂਦੇ ਆ ਲੇਟ ਆਉਣ ਨੂੰ, ਅਤੇ ਮੈਂ ਲੱਗੀ ਸੀ ਸੂਟ ਪੇਂਟ ਕਰਨ।
ਲਓ ਜੀ, ਮੈਂ ਲੱਗੀ ਸੀ ਸੂਟ ਪੇਂਟ ਕਰਨ ਤੇ ਆ ਮੈਂ ਕੀਤਾ ਫਲਾਵਰ ਡਰਾਅ, ਬੰਚ ਬਣਾਇਆ। ਇਹ ਤਿੰਨ ਮੈਂ ਫਲਾਵਰ ਡਰਾਅ ਕੀਤੇ ਨੇ, ਆਹ ਤਿੰਨ ਫਲਾਵਰ ਨੇ ਤੇ ਆਹ ਨਾਲ ਕਲੀਆਂ ਪੱਤੀਆਂ ਹਨਾ। ਇੱਥੋਂ ਇਹ ਸ਼ੁਰੂ ਹੁੰਦਾ ਆ ਜਗ੍ਹਾ ਤੋਂ ਫੁੱਲ, ਤੇ ਜਦੋਂ ਬਣਾਉਂਗਾ ਮੈਂ ਤੁਹਾਨੂੰ ਦਿਖਾਉਂਗੀ ਕਿੱਦਾਂ ਦਾ ਬਣਿਆ।
ਜਿਹੜਾ ਇਹ ਡਿਜ਼ਾਈਨ ਆ ਮੇਰਾ ਪੇਂਟ ਕੀਤਾ ਹੋਇਆ, ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਕਮੈਂਟ ਕਰਕੇ ਦੱਸਿਓ।